ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਮੇਰੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1215 ਤੇ ਸਾਨੂੰ ਬਹੁਤ ਹੀ ਪਿਆਰਾ ਸਮਝਾਉਣਾ ਕਰਦੇ ਨੇ ਕਿ ਉਹ ਪਰਮੇਸ਼ਰ ਹੀ ਸਾਡੇ ਲਈ ਸਭ ਕੁਝ ਹੈ। ਉਹੀ ਸਾਡੀ ਰੱਖਿਆ ਕਰਨ ਵਾਲਾ ਹੈ, ਉਹੀ ਸਾਡੀ ਪਾਲਣਾ ਕਰਨ ਵਾਲਾ ਹੈ। ਸਾਡੇ ਲਈ ਸਭ ਕੁਝ ਪਰਮੇਸ਼ਰ ਹੀ ਹੈ, ਜੇ ਅਸੀਂ ਇਸ ਤਰ੍ਹਾਂ ਸਮਝਣ ਲੱਗੀਏ। ਵਾਹਿਗੁਰੂ ਜੀ। ਸਾਰੰਗ ਮਹੱਲਾ ਪੰਜਵਾਂ। ਰਸਨਾ ਜਪਤੀ ਤੂਹੀ ਤੂਹੀ, ਮਾਤ ਗਰਭ ਤੁਮ ਹੀ ਪ੍ਰਤਪਾਲਕ, ਮ੍ਰਿਤ ਮੰਡਲ ਇਕ ਤੂਹੀ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਹੇ ਪ੍ਰਭੂ, ਮੇਰੀ ਜੀਭ ਸਦਾ ਤੇਰਾ ਹੀ ਜਾਪ ਜਪਦੀ ਹੈ। ਕਹਿੰਦੇ ਮਾਤਾ ਦੇ ਪੇਟ ਦੇ ਵਿੱਚ, ਗਰਭ ਦੇ ਵਿੱਚ ਵੀ ਜੀਵਾਂ ਦੀ ਪਾਲਣਾ ਕਰਨ ਵਾਲਾ ਵੀ ਤੂੰ ਹੀ ਹੈ, ਜਗਤ ਦੇ ਵਿੱਚ ਵੀ ਪਾਲਣਹਾਰ ਸਿਰਫ ਤੂੰ ਹੀ ਹੈ। ਤੇਰੇ ਤੋਂ ਬਿਨਾਂ ਹੋਰ ਕੋਈ ਪਾਲ ਨਹੀਂ ਸਕਦਾ। ਹਰ ਇੱਕ ਦੇ ਪਾਲਣ ਦੀ ਵਿਧੀ ਤੂੰ ਹੀ ਬਣਾਉਂਦਾ ਹੈ। ਤੁਮ ਹੈ ਪਿਤਾ ਤੁਮ ਹੀ ਫੁਨ ਮਾਤਾ, ਤੁਮ ਹੈ ਮੀਤ ਹਿਤ ਭਰਾਤਾ। ਤੁਮ ਪਰਵਾਰ ਤੁਮਹਿ ਆਧਾਰਾ, ਤੁਮ ਹੈ ਜੀ ਪ੍ਰਾਨ ਦਾਤਾ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਹੀ ਸਾਡਾ ਪਿਤਾ ਹੈ ਤੇ ਫਿਰ ਮਾਤਾ ਵੀ ਤੂੰ ਹੀ ਹੈ, ਮਿੱਤਰ ਵੀ ਤੂੰ ਹੀ ਹੈ, ਹੇਤੂ ਵੀ ਤੂੰ ਹੀ ਹੈ, ਭਰਾ ਵੀ ਤੂੰ ਹੀ ਹੈ। ਤੂੰ ਹੀ ਸਾਡਾ ਪਰਿਵਾਰ ਹੈ, ਤੂੰ ਹੀ ਸਾਨੂੰ ਆਸਰਾ ਦੇਣ ਵਾਲਾ ਹੈ, ਤੂੰ ਹੀ ਜਿੰਦ ਦੇਣ ਵਾਲਾ ਹੈ ਤੇ ਤੂੰ ਹੀ ਪ੍ਰਾਣ ਦੇਣ ਵਾਲਾ ਹੈ। ਤੁਮ ਹੈ ਖਜ਼ੀਨਾ ਤੁਮ ਹੈ ਜਰੀਨਾ, ਤੁਮ ਹੀ ਮਾਣਕ ਲਾਲਾ। ਤੁਮਹਿ ਪਾਰਜਾਤ ਗੁਰ ਤੇ ਪਾਏ, ਤੋ ਨਾਨਕ ਭਏ ਨਿਹਾਲਾ। ਵਾਹਿਗੁਰੂ ਜੀ। ਕਹਿੰਦੇ ਹੇ ਪਰਮੇਸ਼ਰ ਜੀ, ਮੇਰੇ ਵਾਸਤੇ ਤੂੰ ਹੀ ਖਜ਼ਾਨਾ ਹੈ, ਤੂੰ ਹੀ ਸਾਰੀ ਧਨ ਦੌਲਤ ਹੈ, ਤੂੰ ਹੀ ਮੇਰੇ ਲਈ ਮੋਤੀ ਹੀਰੇ ਹੈ। ਕਹਿੰਦੇ ਤੂੰ ਪਰਮੇਸ਼ਰ ਜੀ ਮੇਰੇ ਲਈ ਉਹ ਪਾਰਜਾਤ ਸਵਰਗ ਦਾ ਦਰਖਤ ਹੈ, ਰੁੱਖ ਹੈ, ਜੋ ਸਾਰੀਆਂ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਵਾਲਾ ਹੈ।
ਤੇ ਜਦੋਂ ਗੁਰੂ ਦੇ ਰਾਹੀਂ ਮਿਲ ਪੈਂਦਾ ਹੈ ਤਾਂ ਅਸੀਂ ਪ੍ਰਸੰਨ ਚਿੱਤ ਹੋ ਜਾਂਦੇ ਹਾਂ, ਆਨੰਦਿਤ ਹੋ ਜਾਂਦੇ ਹਾਂ, ਕਿਉਂਕਿ ਜਦੋਂ ਤੂੰ ਮਿਲ ਗਿਆ ਤਾਂ ਸਾਰਾ ਕੁਝ ਮਿਲ ਗਿਆ। ਇਸੇ ਕਰਕੇ ਮੇਰੀ ਰਸਨਾ ਜਪਤੀ ਤੂਹੀ ਤੂਹੀ, ਰਸਨਾ ਜਪਤੀ ਤੂਹੀ ਤੂਹੀ, ਕਿਉਂਕਿ ਤੂੰ ਸਭ ਕੁਝ ਕਰਨ ਵਾਲਾ ਹੈ, ਤੂੰ ਸਭ ਕੁਝ ਕਰਵਾਉਣ ਵਾਲਾ ਹੈ, ਤੂੰ ਪੈਦਾ ਕਰਨ ਵਾਲਾ ਹੈ, ਤੂੰ ਪਾਲਣਾ ਕਰਨ ਵਾਲਾ ਹੈ, ਤੂੰ ਹੀ ਸਭ ਕੁਝ ਕਰਨ ਦੇ ਸਮਰੱਥ ਹੈ। ਇਸੇ ਲਈ ਰਸਨਾ ਜਪਤੀ ਤੂਹੀ ਤੂਹੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ, ਐਨੇ ਵਿਚਾਰ ਪ੍ਰਵਾਨ ਕਰੋ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।